ਉਹ ਕਾਰੋਬਾਰੀ ਜਿਹੜੇ ਆ, ਉਹਨਾਂ ਨੂੰ ਬਾਹਰੋਂ USA ਦੇ ਨੰਬਰ ਤੋਂ ਉਧਰੋਂ ਕਾਲਾਂ ਆਉਂਦੀਆਂ ਸੀ ਤੇ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ, ਫਿਰ ਉਹਨਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਗਈ। ਤੇ ਅੱਜ ਸਾਡੇ ਜਿਹੜਾ ਹੈਗਾ ਅਸੀਂ ਇੱਕ ਬੰਦਾ ਜਿਹੜਾ ਉਹਨੂੰ ਅਸੀਂ ਅਰੈਸਟ ਕਰ ਲਿਆ।
ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਮੁੱਢਲੀ ਤਫਤੀਸ਼ ਇਹੀ ਆ ਵੀ ਇਹ ਜਿਹੜੇ ਬਾਹਰ ਬੈਠੇ ਆ ਆਪਣੇ ਸਰਬਣ ਸਿੰਘ ਭੋਲਾ, ਇਹ ਹਵੇਲੀਆਂ ਦਾ ਆ, ਤੇ ਇੱਕ ਮਾਨਾ, ਇਹ ਦੋਨੇ USA ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਹੈਗਾ। ਇਹ ਬੰਦੇ ਆਪਰੇਟ ਕਰਦੇ, ਇਹਨਾਂ ਤੋਂ ਅੱਗੇ ਉੱਥੇ ਹੋਰ ਬੰਦੇ ਵੀ ਹੈਗੇ ਆ ਜਿਹੜੇ ਮੇਨ ਕਿੰਗ ਪਿੰਨ ਹੈਗੇ ਇਹਨਾਂ ਦੇ, ਉਹਨਾਂ ਦੇ ਨਾਲ ਰਲ ਕੇ ਬਾਹਰੋਂ ਇਹ ਧਮਕੀਆਂ ਦਵਾਉਂਦੇ ਆ। ਦੇ ਵਿੱਚ ਅੱਜ ਤੁਹਾਨੂੰ ਅਸੀਂ ਇਸ ਕਰਕੇ ਇਨਵਾਈਟ ਕੀਤਾ, ਜਿਹੜਾ ਸ਼ਹਿਰ ਦੇ ਵਿੱਚ ਜੰਡਿਆਲਾ ਕਸਬੇ ਦੇ ਵਿੱਚ ਫਿਰੌਤੀਆਂ ਦਾ ਦੌਰ ਚੱਲ ਰਿਹਾ ਸੀ, ਉਹ ਕਾਫੀ ਲੋਕਾਂ ਦੇ ਵਿੱਚ ਇਹਦਾ ਸਹਿਮ ਸੀਗਾ ਤੇ ਸਾਡੀ ਟੀਮ ਨੇ SHO Mukhtiar Singh, ASI Rajveer Singh ਤੇ SSP ਸਾਹਿਬ ਸਰਦਾਰ ਸਤਿੰਦਰ ਸਿੰਘ IPS ਜੀ ਦੀ ਰਹਿਨੁਮਾਈ ਹੇਠ ਅਸੀਂ ਉਸੇ ਦਿਨ ਦੀਆਂ ਟੀਮਾਂ ਬਣਾਈਆਂ ਸੀ ਸਾਰੀਆਂ ਵੱਖ-ਵੱਖ, ਸਾਰੇ ਜ਼ਿਲ੍ਹੇ ਦੇ SHO ਇਹਦੇ ਵਿੱਚ ਲੱਗੇ ਹੋਏ ਸੀ। ਤੇ ਉਹ ਚਲੋ ਸਾਡੀ ਇਹਦੇ ਵਿੱਚ ਕਾਮਯਾਬੀ SHO ਸਾਹਿਬ ਤੇ ਰਾਜਵੀਰ ਨੂੰ ਮਿਲੀ ਆ। ਇਹਨਾਂ ਨੇ ਬੜੀ ਮਿਹਨਤ ਕਰਕੇ ਇਸ ਕੇਸ ਨੂੰ ਟਰੇਸ ਕੀਤਾ। ਸਾਡੇ ਇੱਥੇ ਤਿੰਨ ਚਾਰ ਵਾਰਦਾਤਾਂ ਫਿਰੌਤੀ ਦੀਆਂ ਹੋਈਆਂ ਸੀ। ਉਹ ਕਾਰੋਬਾਰੀ ਜਿਹੜੇ ਆ, ਉਹਨਾਂ ਨੂੰ ਬਾਹਰੋਂ USA ਦੇ ਨੰਬਰ ਤੋਂ ਉਧਰੋਂ ਕਾਲਾਂ ਆਉਂਦੀਆਂ ਸੀ ਤੇ ਧਮਕੀਆਂ ਦਿੱਤੀਆਂ ਗਈਆਂ ਪਹਿਲਾਂ, ਫਿਰ ਉਹਨਾਂ ਦੇ ਘਰਾਂ ਦੇ ਉੱਤੇ ਫਾਇਰਿੰਗ ਕੀਤੀ ਗਈ। ਤੇ ਅੱਜ ਸਾਡੇ ਜਿਹੜਾ ਹੈਗਾ ਅਸੀਂ ਇੱਕ ਬੰਦਾ ਜਿਹੜਾ ਉਹਨੂੰ ਅਸੀਂ ਅਰੈਸਟ ਕਰ ਲਿਆ।
ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਮੁੱਢਲੀ ਤਫਤੀਸ਼ ਇਹੀ ਆ ਵੀ ਇਹ ਜਿਹੜੇ ਬਾਹਰ ਬੈਠੇ ਆ ਆਪਣੇ ਸਰਬਣ ਸਿੰਘ ਭੋਲਾ, ਇਹ ਹਵੇਲੀਆਂ ਦਾ ਆ, ਤੇ ਇੱਕ ਮਾਨਾ, ਇਹ ਦੋਨੇ USA ਆ, ਜੋ ਇਹਨਾਂ ਦੇ ਦੱਸਣ ਮੁਤਾਬਕ ਹੈਗਾ। ਇਹ ਬੰਦੇ ਆਪਰੇਟ ਕਰਦੇ, ਇਹਨਾਂ ਤੋਂ ਅੱਗੇ ਉੱਥੇ ਹੋਰ ਬੰਦੇ ਵੀ ਹੈਗੇ ਆ ਜਿਹੜੇ ਮੇਨ ਕਿੰਗ ਪਿੰਨ ਹੈਗੇ ਇਹਨਾਂ ਦੇ, ਉਹਨਾਂ ਦੇ ਨਾਲ ਰਲ ਕੇ ਬਾਹਰੋਂ ਇਹ ਧਮਕੀਆਂ ਦਵਾਉਂਦੇ ਆ। ਤੇ ਕੁਝ ਬੰਦੇ ਜਿਹੜੇ ਅਸੀਂ ਤਿੰਨ ਚਾਰ ਹੋਰ ਨਾਮਜ਼ਦ ਕੀਤੇ, ਕਿਸੇ ਦਾ ਕੰਮ ਰੈਕੀ ਕਰਨਾ, ਕਿਸੇ ਦਾ ਉਹਨਾਂ ਨੂੰ ਘਰ ਦਿਖਾ ਕੇ ਤੇ ਉਹਨਾਂ ਨੂੰ ਗਾਈਡ ਕਰਨਾ ਵੀ ਇਸ ਰਸਤੇ ਤੇ ਜਾਣਾ। ਇਹਦੇ ਵਿੱਚ ਅਸੀਂ ਟੋਟਲ 6 ਬੰਦੇ ਅਜੇ ਨਾਮਜ਼ਦ ਕੀਤੇ ਆ ਜਿਹੜੇ ਇਸ ਮੁਕੱਦਮਿਆਂ ਦੇ ਵਿੱਚ।
ਕਿੰਨੇ ਗਏ?
ਫੜੇ, ਇੱਕ ਬੰਦਾ ਫੜਿਆ ਗਿਆ ਅਮਰਦੀਪ ਸਿੰਘ ਨਾਂ ਦਾ, ਮਿਹਰਬਾਨਪੁਰਾ ਆ ਪਿੰਡ ਆ, ਟੋਲ ਦੇ ਲਾਗੇ ਹੀ ਆ, ਇਹ ਇੱਥੋਂ ਦਾ ਮੁੰਡਾ।
ਕੋਈ ਹਥਿਆਰ ਵਗੈਰਾ ਬਰਾਮਦ?
ਹਾਂਜੀ, ਇੱਕ ਪਿਸਟਲ 30 ਬੋਰ ਦਾ ਤੇ ਪੰਜ ਰੌਂਦ ਮਿਲੇ ਆ ਸਾਨੂੰ।
ਇਹਨਾਂ ਦਾ ਕੋਈ ਪਹਿਲਾ ਮਾਮਲਾ ਦਰਜ ਹੋਵੇ?
ਪਹਿਲਾਂ ਇਹਨਾਂ ਦੇ ਉੱਤੇ ਕਾਫੀ ਪਰਚੇ ਹੈਗੇ ਆ 307 ਦੇ, ਐਕਸਾਈਜ਼ ਦਾ ਕੰਮ ਕਰਦੇ ਰਹੇ ਇਹ, ਡਰੱਗਸ ਦਾ, ਉਹ ਇਹਨਾਂ ਤੇ ਪਰਚੇ ਦਰਜ ਆ।
ਹੋਰ ਵੀ ਕੋਈ ਖੁਲਾਸੇ ਹੋਣ ਦੀ ਸੰਭਾਵਨਾ ਹੈ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਅਜੇ ਤਾਂ ਸਾਡੀ ਮੁੱਢਲੀ ਤਫਤੀਸ਼ ਚੱਲੀ ਆ, ਇੱਕ ਬੰਦਾ ਰਾਉਂਡ ਅਪ ਕੀਤਾ, ਕਾਫੀ ਗੱਲਾਂ ਉਹ ਦੱਸ ਰਿਹਾ ਤੇ ਹੁਣ ਅਸੀਂ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅਗਲੀ ਤਫਤੀਸ਼ ਲਿਆਵਾਂਗੇ।
ਜਿਹੜੀ ਫਿਰੌਤੀਆਂ ਜੀ, ਉਹਦਾ ਮੁੱਖ ਦੋਸ਼ੀ ਕਿਹੜਾ ਹੈ ਜੀ ਇਹਨਾਂ 'ਚ?
ਮੁੱਖ ਮੁੱਖ ਦੋਸ਼ੀ ਇਹ ਫਾਇਰਿੰਗ ਕਰਨ ਵਾਲਾ, ਜਿਹੜੇ ਦੋ ਬੰਦੇ ਫਾਇਰਿੰਗ ਕਰਨ ਵਾਲੇ ਸੀ, ਅਸੀਂ ਇਹਨਾਂ ਨੂੰ ਇੱਕ ਤਾਂ ਰਾਉਂਡ ਅਪ ਹੋ ਗਿਆ, ਦੂਜਾ ਸਾਨੂੰ ਘਰ ਨਹੀਂ ਮਿਲਿਆ, ਉਹ ਵੀ ਜਲਦੀ ਤੋਂ ਜਲਦੀ ਮਿਲ ਜਾਊ।
ਫਾਇਰਿੰਗ ਕਰਨਾ? ਉਹਦਾ ਕੀ ਨਾਂ ਜਿਹੜਾ ਫੜਿਆ ਜੀ?
ਇਹਦਾ ਨਾਮ ਅਮਰਦੀਪ ਸਿੰਘ ਆ।
ਸਰ, ਇਹਨਾਂ ਨੂੰ ਕੀ ਲਾਲਚ ਦਿੱਤਾ ਜਾਂਦਾ ਜਿੰਨਾ ਇਹ ਕਰਦੇ?
ਇਹਨਾਂ ਨੂੰ 10-10 ਹਜ਼ਾਰ ਰੁਪਈਆ ਇੱਕ ਵਾਰਦਾਤ ਤੇ ਜਦੋਂ ਇੱਕ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਦਿੰਦੇ ਆ। ਹੁਣ ਇਹਦੇ ਵਿੱਚ ਇਹਨੇ ਮੰਨਿਆ ਵੀ ਸਾਨੂੰ 20,000 ਰੁਪਈਆ ਮਿਲਿਆ ਇਸ ਦੋ ਦੋ ਜਗ੍ਹਾ ਤੇ ਫਾਇਰਿੰਗ ਕਰਨ ਦਾ।
ਤੇ ਕਿਤੇ ਉਹ ਇਹਨਾਂ ਨੇ ਪੈਸੇ ਲਏ ਵੀ ਆ ਕਿਤੇ ਕੋਈ ਇਹਨਾਂ ਮੰਨਿਆ ਕੋਈ ਕਿਤੇ ਪੈਸੇ ਲਏ ਵੀ ਹੋਣ?
ਨਹੀਂ, ਉਹ ਇਹਨਾਂ ਦਾ ਨਹੀਂ ਅਜੇ, ਉਹ ਅਸੀਂ ਤਫਤੀਸ਼ ਕਰ ਰਹੇ ਹਾਂ। ਉਹ ਇਹ ਤਾਂ ਸਿਰਫ ਫਾਇਰਿੰਗ ਕਰਨ ਵਾਲੇ ਆ ਤੇ ਇਹਨਾਂ ਨੂੰ 10,000 ਇੱਕ ਜਗ੍ਹਾ ਤੇ ਫਾਇਰਿੰਗ ਕਰਨ ਦਾ ਦਿੰਦੇ ਆ। ਹੁਣ ਇਹਨਾਂ ਤੋਂ ਵੈਪਨ ਕਿੱਥੋਂ ਆਏ ਆ, ਉਹ ਸਾਰਾ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਆ। ਇਹਨਾਂ ਨੂੰ ਬੰਦੇ ਕੌਣ ਦੇ ਕੇ ਗਏ ਆ, ਕਿੱਥੋਂ ਆਇਆ, ਉਹ ਸਾਰਾ ਅਸੀਂ ਚੈੱਕ ਕਰ ਰਹੇ ਹਾਂ।
ਇਹ ਸ਼ੀਆ ਤੋਂ ਇਲਾਵਾ ਵੱਡਾ ਵੀ ਗਰੋਹ ਹੋ ਸਕਦਾ ਕਿ ਨਹੀਂ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹਦੀਆਂ ਤਾਰਾਂ ਬਹੁਤ ਦੂਰ ਤੱਕ ਜੁੜੀਆਂ। ਬਿਲਕੁਲ ਪ੍ਰੋਪਰ ਇਨਵੈਸਟੀਗੇਸ਼ਨ ਕਰਾਂਗੇ। ਇਹਦੇ 'ਚ ਹੋਰ ਵੀ ਸਾਡੇ ਕੋਲ ਬਹੁਤ ਬੰਦੇ ਆਉਣ ਦੇ ਚਾਂਸ ਹੈਗੇ।
ਸਾਈਬਰ ਕ੍ਰਾਈਮ ਦਾ ਕਿੰਨਾ ਕੁ ਰੋਲ ਹੈ ਇਹਦੇ ਵਿੱਚ?
ਨਹੀਂ, ਇਹ ਅਸੀਂ ਹਿਊਮਨ ਇੰਟੈਲੀਜੈਂਸ ਦੇ ਨਾਲ ਹੀ ਅਸੀਂ ਕੀਤਾ। ਇਹਦੇ ਵਿੱਚ ਜਿਹੜੀਆਂ ਲੋਕਾਂ ਨੂੰ ਗਾਈਡ ਕਰਕੇ ਜਿਹੜੀ ਪਬਲਿਕਲੀ ਸਾਨੂੰ ਇਨਫੋਰਮੇਸ਼ਨ ਮਿਲੀ ਆ, ਉਹਦੇ ਹਿਸਾਬ ਦੇ ਨਾਲ ਅਸੀਂ ਇਹ ਸਾਰਾ ਟਰੇਸ ਕੀਤਾ।
ਕੀ ਮਾਮਲਾ ਦਰਜ ਕਰ ਰਹੇ ਜੀ?
ਮਾਮਲੇ ਪਹਿਲੇ ਦਰਜ ਹੈ ਜੀ, ਪਰਚੇ ਪਹਿਲਾਂ ਹੀ ਦਰਜ ਆ ਆਲਰੇਡੀ।